ਜਿਹੜੇ ਮੇਰੇ ਭੈਣ ਭਰਾ ਜਰਮਨ ਦੇ ਵਰਕ ਪਰਮਿਟ ਬਾਰੇ ਪੁੱਛਦੇ ਸੀਗੇ ਵੀ ਵੀਰੇ ਸਾਨੂੰ ਥੋੜ੍ਹਾ ਡੀਪਲੀ ਦੱਸ ਦਿਓ, ਅਸੀਂ ਵੀ ਜਰਮਨ ਆਉਣਾ ਚਾਹੁੰਦੇ ਹਾਂ, ਵਰਕ ਪਰਮਿਟ ਅਪਲਾਈ ਕਰਨਾ ਚਾਹੁੰਦੇ ਹਾਂ, ਜਾਂ ਕਈ ਕਹਿੰਦੇ ਨੇ ਭਾਜੀ ਜਰਮਨ ਦਾ ਵਰਕ ਪਰਮਿਟ ਖੁੱਲ੍ਹਾ, ਜਾਂ ਕਈ ਕਹਿੰਦੇ ਨੇ ਵੀ ਅਸੀਂ ਜਰਮਨ 'ਚ ਜੇ ਟੂਰਿਸਟ ਵੀਜ਼ੇ ਤੇ ਆ ਕੇ ਚੇਂਜ ਕਰਾ ਲਈਏ। ਨਹੀਂ ਵੀਰੇ, ਚੇਂਜ ਤਾਂ ਨਹੀਂ ਹੁੰਦਾ ਹੈਗਾ ਕਿਸੇ ਵੀ ਕੰਟਰੀ 'ਚ, ਯੂਰਪ ਦੀ 'ਚ ਟੂਰਿਸਟ ਵੀਜ਼ਾ ਚੇਂਜ ਨਹੀਂ ਹੁੰਦਾ। ਵਰਕ ਪਰਮਿਟ ਵਾਲੇ ਸਪੈਸ਼ਲੀ ਜਿਹੜੇ ਇਹ ਚੀਜ਼ ਪੁੱਛਦੇ ਨੇ ਵਰਕ ਪਰਮਿਟ ਨੂੰ ਲੈ ਕੇ, ਸਾਰਿਆਂ ਨੂੰ ਬੇਨਤੀ ਹੈ ਜੇ ਆਪਣੀ ਇਨਫੋਰਮੇਸ਼ਨ ਵਧੀਆ ਲੱਗਦੀ ਹੁੰਦੀ ਹੈ, ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਜਿਹੜਾ ਮੇਰਾ ਭੈਣ ਭਰਾ ਜਰਮਨ ਦੇ ਵਿੱਚ ਵਰਕ ਪਰਮਿਟ ਤੇ ਆਉਣਾ ਚਾਹੁੰਦਾ ਹੈ, ਕਿੰਨੇ ਪੁਆਇੰਟ ਚਾਹੀਦੇ ਨੇ, ਕਿੱਦਾਂ ਤੁਸੀਂ ਪੁਆਇੰਟ ਕਲੈਕਟ ਕਰਨੇ ਨੇ, ਕਿਹੜੀ ਸਾਈਟ ਦੇ ਉੱਤੇ ਜਾ ਕੇ ਅਪਲਾਈ ਹੁੰਦਾ, ਉਹਦੇ ਉੱਤੇ ਆਪਾਂ ਤਿੰਨ ਪਾਰਟ ਵੀਡੀਓ ਦੇ ਬਣਾਏ ਨੇ। ਪੁਆਇੰਟ ਕਲੈਕਟ ਦੇ, ਵੀਜ਼ਾ ਕਿੱਦਾਂ ਅਪਲਾਈ ਹੁੰਦਾ, ਜਿਹੜੇ ਲੋਕਾਂ ਦੇ ਵੀਜ਼ੇ ਆਏ ਨੇ ਉਹਨਾਂ ਦੀਆਂ ਫੋਟੋ ਕਾਪੀਆਂ ਆਪਾਂ ਨਾਲ ਲਾ ਕੇ ਵੀਜ਼ੇ ਬਣਾਏ ਹੋਏ ਨੇ। ਆਪਾਂ ਏਜੰਟੀ ਨਹੀਂ ਕਰਦੇ, ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ, ਫ੍ਰੀ ਇਨਫੋਰਮੇਸ਼ਨ ਆਪਣੇ ਕੋਲੇ। ਪੂਰੀ ਵੀਡੀਓ ਤੁਸੀਂ ਆਪਣੇ YouTube ਦੇ ਚੈਨਲ Explore German 88 ਦੇ ਉੱਤੇ ਜਾ ਕੇ ਦੇਖ ਸਕਦੇ ਹੋ, ਤੁਹਾਨੂੰ ਪੂਰੀ ਇਨਫੋਰਮੇਸ਼ਨ ਮਿਲੂਗੀ ਵੀ ਜਿਹੜਾ ਜਰਮਨ ਦਾ ਵਰਕ ਪਰਮਿਟ ਆ ਕਿੱਦਾਂ ਅਪਲਾਈ ਹੁੰਦਾ, ਕਿਹੜਾ ਕਿਹੜਾ ਬੰਦਾ ਉਹਨੂੰ ਅਪਲਾਈ ਕਰ ਸਕਦਾ, ਕਿੱਦਾਂ ਤੁਸੀਂ ਚੈੱਕ ਕਰਨਾ ਵੀ ਤੁਸੀਂ ਉਹਦੇ ਵਾਸਤੇ ਐਲੀਜੀਬਲ ਹੈਗੇ ਹੋ ਜਾਂ ਨਹੀਂ ਹੈਗੇ। ਕਿ ਸਾਰਿਆਂ ਨੂੰ ਬੇਨਤੀ ਆ, ਜਾ ਕੇ ਤੁਸੀਂ ਮੇਰਾ ਭਰਾ ਵੀਡੀਓ ਦੇਖੋ, ਏਜੰਟਾਂ ਕੋਲੇ ਪੈਸੇ ਨਾ ਫਸਾਓ, ਆਪਣੇ ਆਪ ਨੂੰ ਚੈੱਕ ਕਰ ਲਓ। ਜੇ ਤੁਸੀਂ ਐਲੀਜੀਬਲ ਹੈਗੇ ਹੋ ਤਾਂ ਜਰਮਨ ਦਾ ਵੀਜ਼ਾ ਅਪਲਾਈ ਕਰ ਲਓ, ਜੇ ਨਹੀਂ ਐਲੀਜੀਬਲ ਹੈਗੇ ਤਾਂ ਮੇਰਾ ਵੀਰ ਨਾ ਪੰਗਾ ਲਿਓ। ਠੀਕ ਹੈ ਜੀ, ਜਾ ਕੇ ਚੈੱਕ ਕਰੋ ਤੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ, ਭੁੱਲ ਨਾ ਜਾਇਓ। ਲਾਈਕ ਸ਼ੇਅਰ ਤੁਸੀਂ ਆਪੇ ਕਰ ਦੋਗੇ, ਮੈਨੂੰ ਪਤਾ ਹੀ ਆ। ਉਦੋਂ ਤੱਕ ਲਈ thank you, ਰੱਬ ਰਾਖਾ।